All India Sikh Students Federation ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕਰਦਿਆਂ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਚੋਣਾਂ ਲੜਨ ਤੇ ਪਾਬੰਦੀ ਲਗਾਈ ਜਾਵੇ। ਉਹਨਾਂ ਕਿਹਾ ਕਿ ਮੌਜੂਦਾ ਪੰਥਕ ਸੰਕਟ ਦੇ ਲਈ All India Sikh Students Federation ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਸਿੱਧੇ ਤੌਰ ਤੇ ਜ਼ਿੰਮੇਵਾਰ ਦੱਸਿਆ ਹੈ। ਤਾਂ All India Sikh Student Federation ਦੇ ਸਾਬਕਾ ਪ੍ਰਧਾਨ ਗੁਰਕਿਰਪਾਲ ਸਿੰਘ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣੀ, ਦੋਸ਼ੀਆਂ ਨੂੰ ਸਜ਼ਾਵਾਂ ਨਾ ਮਿਲਣੀਆਂ, ਸਿੱਖਾਂ ਦੇ ਕਾਤਲਾਂ ਨੂੰ ਉੱਚ ਅਹੁਦੇ ਦੇ ਕੇ ਨਿਵਾਜਣਾ, ਇਹ ਸਭ ਕੁਝ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕਾਰਜਕਾਲ ਦੇ ਵਿੱਚ ਹੋਇਆ।
ਜਿਹੜਾ ਸੁਖਬੀਰ ਬਾਦਲ ਨੇ ਬੰਦ ਲਿਫਾਫੇ 'ਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਉਹ ਸਬਮਿਟ ਕੀਤੀ ਹੈ ਰਿਪਲਾਈ, ਉਹ ਸੰਬੰਧ ਵਿੱਚ ਹੈ। ਉਹਦੇ ਵਿੱਚ ਅਸੀਂ ਸਭ ਤੋਂ ਪਹਿਲੀ ਗੱਲ ਤਾਂ ਇਹ ਕਹਿਣੀ ਚਾਹੁੰਦੇ ਹਾਂ ਕਿ ਸਾਡੇ ਸਿੱਖਾਂ ਦਾ ਕੋਈ ਸਿਧਾਂਤ ਇਹ ਹੈ ਹੀ ਨਹੀਂ ਕਿ ਬੰਦ ਲਿਫਾਫਿਆਂ 'ਚ ਗੱਲ ਹੋਵੇ। ਸਾਡਾ ਸਿਧਾਂਤ ਹੈ ਕਿ ਗੁਰੂ ਉੱਨੀ ਵਿਸਵੇ ਹੈ, ਸੰਗਤ ਵੀਹ ਵਿਸਵੇ ਹੈ। ਖਾਲਕ ਖਲਕ ਖਲਕ ਮੈਂ ਖਾਲਕ, ਇਹ ਸਾਡੇ ਗੁਰਬਾਣੀ 'ਚ ਹੈ। ਤੇ ਖਲਕ ਜਿਹੜੀ ਆਪਣਾ ਖਾਲਕ ਹੈ, ਉਹ ਖਲਕ ਵਿੱਚ ਵਸਦਾ ਹੈ ਤੇ ਖਲਕ ਨੇ ਆਪਣਾ ਫੈਸਲਾ ਦੇ ਦਿੱਤਾ ਹੈ। ਉਹਨਾਂ ਨੇ ਅਕਾਲੀ ਦਲ ਨੂੰ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਆਪਣਾ ਫੈਸਲਾ ਦੇ ਦਿੱਤਾ ਹੈ। ਉਹਨਾਂ ਨੇ ਇਹਨੂੰ ਰਿਜੈਕਟ ਕਰ ਦਿੱਤਾ ਹੈ। ਹੁਣ ਜਿਹੜੀ ਲਾਸਟ ਜਿਹੜੀ ਇਲੈਕਸ਼ਨ ਹੋਈ ਹੈ, ਉਹਦੇ ਵਿੱਚ ਇਹਨਾਂ ਨੂੰ ਸੱਤ ਸੌ ਚੌਂਤੀ ਵੋਟਾਂ ਪਈਆਂ ਤੇ ਬਹੁਜਨ ਸਮਾਜ ਪਾਰਟੀ ਕਹਿੰਦੀ ਹੈ ਕਿ ਸੱਤ ਸੌ ਸਾਡੀਆਂ, ਚੌਂਤੀ ਇਹਦੀਆਂ, ਤੇ ਹੁਣ ਇਸ ਤੋਂ ਵੱਡੀ ਗਿਰਾਵਟ ਹੋਰ ਕੀ ਹੋ ਸਕਦੀ? ਤੇ ਸੰਗਤ ਨੇ ਜੋ ਫੈਸਲਾ ਦੇ ਦਿੱਤਾ ਸੀ ਜਥੇਦਾਰ ਸਾਹਿਬ ਨੂੰ ਉਸ ਸੰਬੰਧ ਵਿੱਚ ਕਿ ਜੇ ਤੁਸੀਂ ਆਖੋ ਵੀ ਅਸੀਂ ਤੁਹਾਨੂੰ ਸਲਾਹ ਨਹੀਂ ਦੇ ਸਕਦੇ, ਸਲਾਹ ਅਸੀਂ ਇਸ ਕਰਕੇ ਦੇ ਸਕਦੇ ਹਾਂ ਕਿ ਇਹ ਵੀ ਸਾਡਾ ਸਿਧਾਂਤ ਹੈ। ਨਾਨਕ ਕਿਛ ਕਹੀਐ ਜਬ ਲਗ ਦੁਨੀਆ ਰਹੀਐ, ਨਾਨਕ ਕਿਛ ਸੁਣੀਐ ਕਿਛ ਕਹੀਐ। ਇਹ ਸਾਡੀ ਗੁਰੂ ਨਾਨਕ ਦਾ ਸਾਡਾ ਸਿਧਾਂਤ ਹੈ। ਅਸੀਂ ਉਸ ਸਿਧਾਂਤ ਦੇ ਮੁਤਾਬਕ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੂੰ ਸੰਗਤ ਨੇ ਰਿਜੈਕਟ ਕਰਤਾ, ਉਹਨਾਂ ਦੀਆਂ ਰਿਪਲਾਈਜ਼ ਜਿਹੜੀਆਂ ਨੇ ਉਹ ਬੰਦ ਲਿਫਾਫਿਆਂ 'ਚ ਨਹੀਂ ਲਈਆਂ ਜਾਂਦੀਆਂ ਹੁੰਦੀਆਂ। ਪਹਿਲੀ ਗੱਲ ਤਾਂ ਇਸ ਬੰਦ ਲਿਫਾਫੇ ਨੂੰ ਓਪਨ ਕਰੋ ਔਰ ਉਹਨੂੰ ਜਿਸ ਤਰ੍ਹਾਂ ਕਿ ਅਕਾਲ ਤਖਤ ਦੀ ਮਰਿਆਦਾ ਰਹੀ ਹੈ, ਮਹਾਰਾਜਾ ਰਣਜੀਤ ਸਿੰਘ ਇੱਕ ਡਿਕਟੇਟਰ ਸੀ, ਤਾਨਾਸ਼ਾਹ ਸੀ, ਲੇਕਿਨ ਉਹ ਵੀ ਅਕਾਲ ਤਖਤ ਉੱਤੇ ਪੇਸ਼ ਹੋਇਆ। ਪੇਸ਼ ਹੋਣ ਤੋਂ ਬਾਅਦ ਉਹਨੇ ਆਪਣੀ ਜਿਹੜਾ ਲਾਹ ਕੇ ਆਪਣਾ ਜਿਹੜਾ ਵਰਦੀ ਸੀ ਉਹਦੀ ਲਾਹ ਕੇ ਉੱਥੇ ਪੇਸ਼ ਹੋਇਆ ਔਰ ਉਹਨੇ ਕਿਹਾ ਕਿ ਲਓ ਮੈਂ ਮੈਨੂੰ ਬੰਨ੍ਹ ਲਓ, ਮੈਂ ਤਿਆਰ ਹਾਂ ਕੋਰੜੇ ਖਾਣ ਨੂੰ। ਤੇ ਕੋਰੜੇ ਮਾਰਨ ਤੋਂ ਪਹਿਲਾਂ ਜਥੇਦਾਰ ਅਕਾਲੀ ਫੂਲਾ ਸਿੰਘ ਨੇ ਕਿਹਾ ਵੀ ਜਾ, ਹੁਣ ਤੈਨੂੰ ਮਾਫ ਕੀਤਾ ਕਿ ਤੂੰ ਆਪਣਾ ਗੁਨਾਹ ਮੰਨ ਲਿਆ, ਪਰ ਅੱਗੇ ਤੋਂ ਇਹ ਗੁਨਾਹ ਨਹੀਂ ਹੋਣਾ ਚਾਹੀਦਾ। ਪਰ ਇੱਥੇ ਤਾਂ ਬੰਦ ਲਿਫਾਫਿਆਂ 'ਚ ਤੇ ਅੰਦਰ ਕਮਰਿਆਂ 'ਚ ਸਾਰਾ ਕੁਝ ਹੋ ਰਿਹਾ, ਗਲਤ ਹੈ। ਅਸੀਂ ਕਹਿੰਦੇ ਹਾਂ ਇਹ ਸਿਧਾਂਤਹੀਣ ਗੱਲ ਹੈ। ਜਥੇਦਾਰ ਜੀ, ਇਸ ਗੱਲ ਤੇ ਨਾ ਪਾਓ। ਅਕਾਲ ਤਖਤ ਸਾਹਿਬ ਦੀ ਮਰਿਆਦਾ ਬਹੁਤ ਵੱਡੀ ਹੈ। ਇਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਬਣਾਇਆ ਹੋਇਆ ਤਖਤ ਹੈ ਤੇ ਉਹਨਾਂ ਦੀ ਕੀਤੀ ਹੋਈ ਇਹ ਸ਼ੁਰੂਆਤ ਹੈ।
ਉਹਨਾਂ ਨੇ ਜਦੋਂ ਸਾਡੇ ਤੇ ਪਾਬੰਦੀਆਂ ਸੀ ਵੀ ਤੁਸੀਂ ਦੋ ਕਿਰਪਾਨਾਂ, ਇੱਕ ਕਿਰਪਾਨ ਵੀ ਨਹੀਂ ਪਾ ਸਕਦੇ, ਤੁਸੀਂ ਸਿਰ ਤੇ ਪੱਗ ਨਹੀਂ ਬੰਨ੍ਹ ਸਕਦੇ, ਕਲਗੀ ਨਹੀਂ ਲਾ ਸਕਦੇ, ਇਹ ਮੁਗਲ ਰਾਜ ਵੇਲੇ ਸਾਡੇ ਤੇ ਪਾਬੰਦੀਆਂ ਸੀ। ਪਰ ਗੁਰੂ ਹਰਗੋਬਿੰਦ ਸਾਹਿਬ ਨੇ ਉਸ ਤਖਤ ਉੱਤੇ ਬੈਠ ਕੇ ਕਿਹਾ ਵੀ ਅੱਜ ਇੱਕ ਨਹੀਂ, ਮੈਂ ਦੋ ਕਿਰਪਾਨਾਂ ਪਹਿਨੂੰਗਾ, ਇੱਕ ਮੀਰੀ ਦੀ, ਇੱਕ ਪੀਰੀ ਦੀ। ਤੇ ਇਹ ਸਾਡਾ ਸਿਧਾਂਤ ਹੈ, ਅਸੀਂ ਤਾਂ ਲੜੇ ਹਾਂ। ਪਰ ਤੁਸੀਂ ਇੱਕ ਛੋਟੀ ਜਿਹੀ ਹੁਕਮਰਾਨ ਜਿਹਦੇ ਪੱਲੇ ਹੀ ਕੁਛ ਨਹੀਂ, ਜਿਹਦੇ ਮਤਲਬ ਸ਼੍ਰੋਮਣੀ ਕਮੇਟੀ 'ਚ ਚਾਰ ਬੰਦੇ ਉਹਦੀ ਗੱਲ ਮੰਨਦੇ ਆ, ਤੁਸੀਂ ਉਹਦੇ ਮਗਰ ਲੱਗ ਕੇ ਕਿਉਂ ਇਹ ਗੱਲਾਂ ਕਰਦੇ ਆ? ਅਸੀਂ ਤੁਹਾਨੂੰ ਬੇਨਤੀ ਕਰਨ ਲੱਗੇ।